ਅੱਜ ਬਲਾਕ ਬੁਢਲਾਡਾ ਦੇ ਪਿੰਡ ਸਸਪਾਲੀ ਦੇ ਵਿੱਚ ਜੋ ਡੀਡੀਪੀਓ ਬੰਨਿਓ ਇੱਕ ਸੌ ਇਕਹੱਤਰ ਕਨਾਲ ਸੱਤ ਮਰਲੇ ਜ਼ਮੀਨ ਦੀ ਕਬਜ਼ਾ ਕਾਰਵਾਈ ਦਾ ਐਲਾਨ ਕੀਤਾ ਸੀ, B K U ਸਿੱਧੂਪੁਰ ਕੰਨੀਓ ਅਸੀਂ ਅੱਜ ਉਸ ਕਬਜ਼ਾ ਕਾਰਵਾਈ ਨੂੰ ਰੋਕਣ ਦੇ ਲਈ ਇਕੱਠੇ ਹੋਏ ਸੀ, ਪਰ ਸ਼ਾਮ ਦੇ ਪੰਜ ਵਜੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਪਹੁੰਚਿਆ। ਜਿਹੜੀ ਇਹ ਕਿਸਾਨਾਂ ਕੋਲੇ ਜ਼ਮੀਨ ਹੈ, ਉੱਨੀ ਸੌ ਪੰਜਾਹ ਤੋਂ ਲੈ ਕੇ ਇਹ ਕਿਸਾਨ ਵਾਹੁੰਦੇ ਆ ਰਹੇ ਨੇ। ਉੱਨੀ ਸੌ ਚੌਂਹਠ ਦੇ ਵਿੱਚ ਵੀ ਐਸਡੀਐਮ ਮਾਨਸਾ ਰਾਹੀਂ ਇਹ ਕੇਸ ਆ ਜੋ ਇਹਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਹੋਇਆ, ਤੇ ਫਿਰ ਉੱਨੀ ਸੌ ਅਠਾਨਵੇਂ ਦੇ ਵਿੱਚ ਕਮਿਸ਼ਨਰ ਫਰੀਦਕੋਟ ਤੋਂ ਵੀ ਇਹ ਕਿਸਾਨ ਕੇਸ ਜਿੱਤੇ ਹੋਏ ਨੇ, ਤੇ ਦੋ ਹਜ਼ਾਰ ਸੰਨ ਦੇ ਵਿੱਚ ਹਾਈ ਕੋਰਟ ਨੇ ਵੀ ਕੇਸ ਇਹਨਾਂ ਕਿਸਾਨਾਂ ਦੇ ਹੱਕ 'ਚ ਕੀਤਾ ਹੈ। ਪਰ ਆਮ ਆਦਮੀ ਸਰਕਾਰ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਧੱਕੇ ਨਾਲ ਹਥਿਆਉਣਾ ਚਾਹੁੰਦੀ ਹੈ, ਜੋ ਜੁਮਲਾ ਮੁਸ਼ਤਰਕਾ ਜ਼ਮੀਨ ਹੈ ਉਹਨਾਂ ਨੂੰ ਵੇਚਣਾ ਚਾਹੁੰਦੀ ਹੈ। ਉਸ ਮਕਸਦ ਦੇ ਤਹਿਤ ਐਮਐਲਏ ਬੁੱਧਰਾਮ ਦੀ ਸ਼ਹਿ ਤੇ ਅੱਜ ਡੀਡੀਪੀਓ ਬਲਾ ਨੇ ਕਬਜ਼ਾ ਕਾਰਵਾਈ ਦਾ ਐਲਾਨ ਕੀਤਾ ਸੀ। B K U ਸਿੱਧੂਪੁਰ ਦੇ ਆਗੂ ਵਰਕਰਾਂ ਨੇ ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਪੂਰਾ ਦਿਨ ਹਾਜ਼ਰੀ ਭਰੀ ਹੈ, ਤੇ ਅੱਗੇ ਤੋਂ ਵੀ ਜੇਕਰ ਪ੍ਰਸ਼ਾਸਨ ਇਸ ਜ਼ਮੀਨ ਵੱਲ ਕੋਈ ਕਦਮ ਚੱਕੇਗਾ ਤਾਂ ਸਿੱਧੂਪੁਰ ਜਥੇਬੰਦੀ ਇਹਨਾਂ ਕਿਸਾਨਾਂ ਦੇ ਨਾਲ ਡਟ ਕੇ ਖੜੀ ਹੈ। ਇੱਕ ਮਰਲਾ ਵੀ ਜ਼ਮੀਨ ਅਸੀਂ ਅਕਵਾਇਰ ਨਹੀਂ ਹੋਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।